ਪਵਿੱਤਰ ਚਰਨਾਂ ਨੂੰ ਪਾਵਨ ਨਿਹਾਲ ਜਾਵੇ। ਸਤਿ
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਪ੍ਰੀਤ ਸਿੰਘ, ਗੁਰਦੁਆਰਾ ਸਿੰਘ ਸਭਾ ਉਹ ਖਾਲਸਾ ਗੱਤਕਾ ਅਖਾੜਾ ਵੱਲੋਂ ਜੀ, ਸ- ਕਲੋਨੀ ਸਿਲਵਰ ਇਸਟੇਟ, ਤੇ ਅਸੀਂ ਪਹਿਲੀ ਵਾਰ ਪ੍ਰਦਰਸ਼ਨੀ ਕਰਾ ਰਹੇ ਹਾਂ ਗੁਰਦੁਆਰਾ ਸਾਹਿਬ ਵੱਲੋਂ ਜੀ। ਔਰ ਸਾਨੂੰ ਖਾਲਸਾ ਗੱਤਕਾ ਅਖਾੜਾ ਖੋਲ੍ਹਿਆ ਜੀ, ਸਮਾਂ ਸਿਰਫ ਇੱਕ ਮਹੀਨੇ ਦਾ ਹੋ ਗਿਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ਹੀਦ ਸਿੰਘ ਸਭਾ ਗੁਰਦੁਆਰੇ ਖਾਲਸਾ ਗੱਤਕਾ ਅਖਾੜਾ, ਅਸੀਂ ਪਹਿਲੀ ਵਾਰ ਪ੍ਰਦਰਸ਼ਨੀ ਕਰਾ ਰਹੇ ਹਾਂ ਜੀ ਇੱਥੇ। ਬਾਬਾ ਜੀ ਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਛੋਟੇ ਛੋਟੇ ਬੱਚਿਆਂ ਦੇ ਸਹਿਯੋਗ ਦੇ ਨਾਲ ਅਸੀਂ ਛੋਟੇ ਬੱਚੇ ਜਿਹੜੇ ਆ ਉਹ ਪ੍ਰਦਰਸ਼ਨੀ ਕਰਨਗੇ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮਹਾਰਾਜ ਸਾਡੇ ਬੱਚੇ ਤਿਆਰ ਹੋਏ ਆ, ਤਿਆਰੋ ਤਿਆਰ। ਮਹਾਰਾਜ ਕਿਰਪਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਤੇ ਬੜੀ ਅਸੀਂ ਖੁਸ਼ ਹਾਂ ਇਹਨਾਂ ਬੱਚਿਆਂ ਤੇ। ਮਹਾਰਾਜ ਚੜ੍ਹਦੀ ਕਲਾ ਕਰੇ ਤੇ ਜਿਹੜਾ ਜਿਹੜਾ ਵੀ ਸੁਣੇ, ਬੱਚਿਆਂ ਨੂੰ ਇਹੋ ਹਦਾਇਤ ਦੇਵੇ ਕਿ ਮਹਾਰਾਜ ਦੇ ਸਿੱਖ ਬਣੋ ਤੇ ਸੱਜੋ ਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿਲਵਰ ਕਲੋਨੀ ਹੈ ਤੇ ਗੁਰਦੁਆਰਾ ਮ- ਮਹਾਰਾਜ ਦਾ ਸ- ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਸਿਲਵਰ ਇਸਟੇਟ ਹੈ। ਮਹਾਰਾਜ ਕਿਰਪਾ ਕਰੇ, ਇੱਥੇ ਭਾਗ ਲੱਗੇ ਰਹਿਣ, ਮਹਾਰਾਜ ਦੀ ਸੰਗਤ ਆਉਂਦੀ ਜਾਂਦੀ ਰਵੇ ਤੇ ਮਹਾਰਾਜ ਦੇ ਬਹੁਤ ਬਹੁਤ ਮੁਬਾਰਕਾਂ ਸੰਗਤ ਨੂੰ ਜਿਹੜੀਆਂ ਇੱਥੇ ਦਰਸ਼ਨ ਦੇਣ ਆਏ ਨੇ।